ਓਏ, ਤੇਰੀ ਵੱਡੇ ਭਈਏ ਦੀ।
ਏ, ਮੈਂ ਤੇਰਾ ਮਾਲਕ।
ਮੈਨੂੰ ਸੀਐਮ ਬਣਾਉਣਾ ਕਿ ਨਹੀਂ ਬਣਾਉਣਾ?
ਓਏ, ਮੈਂ ਤੈਨੂੰ ਗੋਲੀ ਮਾਰ ਦਿਆਂਗਾ ਓਏ।
अरे, कहना क्या चाहते हो?
ਓ ਤੇਰੀ ਭੈਣ ਨੂੰ।
ਓ ਮੈਂ ਮਾਲਕ ਆ ਤੇਰਾ।
ਤੂੰ ਮੇਰੀ ਦੁਕਾਨ ਮਰ ਤੇਰੀ ਭੈਣ।
रुको जरा।
ਇੰਡੀਆ ਗਠਬੰਧਨ ਦੀ ਸਰਕਾਰ ਬਣੇ, ਇਹਨੇ ਮੰਤਰੀ ਬਣ ਜਾਣਾ, ਮੈਂ ਤੁਹਾਨੂੰ ਦੱਸ ਦਿਆਂ। ਫਿਰ ਜੋ ਮੈਂ- ਅੱਛਾ, ਪਾਰਲੀਮੈਂਟ 'ਚ ਇਹਨੂੰ ਕਿਹੜਾ ਮਾਈਕ ਦੀ ਲੋੜ ਹੈ? ਮਾਈਕ ਤਾਂ ਇੱਥੇ ਰਹਿ ਜਾਂਦਾ, ਇਹ ਇੱਥੇ ਉਹ ਇੱਥੇ ਹੀ ਬੋਲੂ ਐ। ਜਦੋਂ ਇਹ ਖੜਾ ਹੋਇਆ ਕਰੂ, ਸਪੀਕਰ ਕੰਬਿਆ ਕਰੂ ਵੀ ਆਹ ਕੌਣ ਆ ਓਏ, ਬੋਲ ਬੋਲ।
खत्म होने वाली है आम आदमी पार्टी, बस आखिरी दिन आ गए, वेंटिलेटर पे आम आदमी पार्टी अब बस जाने वाली है आम आदमी party.
A few moments later.
ਇਹ ਸੜਕ ਵਧੀਆ ਬਣ ਗਈ ਹੈ, ਪੁਲ ਬਣ ਗਿਆ ਹੈ ਤੇ ਇਹ ਹੁਣ ਲੱਗਣ ਲੱਗਾ ਹੈ ਸੂਚਨਾ ਬੋਰਡ ਰੋਡ ਦਾ। ਤੇ ਇਸ ਪਾਸੇ ਅਜਨਾਲਾ ਹੈ, ਇਧਰਲੇ ਪਾਸੇ ਫਤਿਹਗੜ੍ਹ ਆ, ਇਧਰਲੇ ਪਾਸੇ ਰਿਹਾਇਸ਼ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ। ਤੇ ਚੰਦਰੇ ਬੋਰਡ ਵੀ ਉਦੋਂ ਲਾਉਣ ਲੱਗੇ ਜਿੱਦਣ ਇਹ ਮੰਤਰੀ ਨਹੀਂ ਰਿਹਾ। ਮੈਂ ਠੱਠਾ ਬਹੁਤਾ ਹੋ ਗਿਆ ਮੰਤਰੀ ਨਾਲ। ਧੰਨਵਾਦ।